ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ ਵੀਡੀਓ ਨੂੰ। ਤੁਹਾਨੂੰ ਇਹਦੇ 'ਚ ਆਪਾਂ ਦੱਸਦੇ ਆਂ ਟਰੈਕਟਰ 911 ਮੋਡੀਫਾਈ ਕਿੱਥੋਂ ਹੋਇਆ ਵਿਆ, ਠੀਕ ਹੈ ਜੀ। ਤੇ FARID WORKS channel ਆ ਪੰਜਗਰਾਈਂ ਕਲਾਂ ਤੋਂ, ਠੀਕ ਹੈ ਜੀ। ਲਓ ਜੀ, 911 ਟਰੈਕਟਰ 2003 ਮਾਡਲ ਟਰੈਕਟਰ ਆ, ਠੀਕ ਹੈ ਜੀ, ਜਿਹੜੀ ਕਿ restore by Gela tractor workshop Panjgrain Kalan ਤੋਂ। ਟਰੈਕਟਰ ਦੀ ਸਾਰੀ A to Z modify the job ਹੋਈ ਆ, ਰਿਪੇਅਰ ਤੋਂ ਲੈ ਕੇ ਰੰਗ ਤੱਕ, ਰੰਗ ਤੋਂ ਲੈ ਕੇ ਇਲੈਕਟ੍ਰੀਸ਼ੀਅਨ, ਕੱਲੀ ਕੱਲੀ ਜੋਬ ਹੋਈ ਆ ਟਰੈਕਟਰ ਦੀ। ਫਰੰਟ ਤੇ ਜਿਹਨੂੰ 9 5 20 ਜਿਹੜਾ ਸਾਈਜ਼ ਟਾਇਰਾਂ ਦਾ ਪਿਆ ਹੋਇਆ ਆਪਾਂ ਨੂੰ 9 5 20 ਦਾ, ਠੀਕ ਹੈ ਜੀ। 4x4 ਵਾਲੇ ਰਿਮ ਲਾਏ ਵੇ ਆ, ਠੀਕ ਹੈ ਜੀ। ਘੋੜਾ ਬੰਪਰ ਲੱਗਾ ਇਹਨੂੰ ਹਾਈਟ ਕਸਟਮਰ ਅਨੁਸਾਰ। ਫਰੰਟ ਤੇ ਖੰਡਾਂ ਵਾਲੀਆਂ ਲਾਈਟਾਂ, ਚਾਰ ਲਾਈਟਾਂ ਲੱਗੀਆਂ ਆਪਣੀਆਂ, ਦੋ ਪੀਲੀਆਂ ਤੇ ਚਾਰ ਦੋ ਸ਼ੋਅ ਵਾਲੀਆਂ।
ਹਿੰਦੋਸਤਾਨ। ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਰੋ 911 ਦੇ ਦਰਸ਼ਨ। 911, ਚਾਰੇ ਟਾਇਰ ਬਿਲਕੁਲ ਨਵੇਂ ਪਏ ਆ ਬਾਈਆਂ ਦੇ। ਇੰਜਣ ਓਰੀਜਨਲ ਕੀਤਾ ਵਾ। ਫਾਈਬਰ ਛਤਰੀ ਲੱਗੀ ਆ। ਸ਼ੌਂਕ ਦਾ ਕੋਈ ਮੁੱਲ ਨਹੀਂ। ਡੈਕ ਵੀ ਪੂਰਾ ਵਧੀਆ ਲਾਇਆ ਬਾਈਆਂ ਦਾ। ਮੰਨ ਕੇ ਚੱਲੋ ਜੇ ਪਹਿਲਾਂ ਟਰੈਕਟਰ 1.5 ਲੱਖ ਦਾ ਸੀਗਾ, 1.5 ਲੱਖ ਬਾਈਆਂ ਨੇ ਉੱਪਰ ਲਾਤਾ ਇਹਦੇ ਤੇ 1.5 ਲੱਖ ਉੱਪਰ ਲਾਤਾ, ਨਵੇਂ ਟਰੈਕਟਰ ਦਾ ਇਹ ਮੁਕਾਬਲਾ ਕਰਦਾ।